ਅਖੌਤੀ ਪਾਸਟਰਾਂ ਤੇ ਸਿੱਖਾਂ 'ਚ ਇਹ ਫਰਕ ਆ ਵੀ ਜਦੋਂ ਪਾਸਟਰ ਕਿਸੇ ਦੀ ਮਦਦ ਕਰਦੇ ਆ ਤੇ ਉਹਦੇ ਅੱਗੇ ਇੱਕ ਸ਼ਰਤ ਰੱਖਦੇ ਆ ਵੀ ਤੂੰ ਆਪਣਾ ਧਰਮ ਛੱਡ ਕੇ ਸਾਡੀ ਸ਼ਰਨ ਦੇ ਵਿੱਚ ਆ ਜਾ, ਸਾਡੇ ਪਖੰਡਵਾਦ ਦਾ ਧਾਰਨੀ ਬਣ, ਫਿਰ ਅਸੀਂ ਤੇਰੀ ਮਦਦ ਕਰਾਂਗੇ, ਤੇਰਾ ਜਵਾਕ ਵੀ ਪੜ੍ਹਾਵਾਂਗੇ, ਤੇਰੀ ਦਵਾ ਦਾਰੂ ਵੀ ਕਰਾਵਾਂਗੇ, ਤੇਰੇ ਘਰ ਦਾ ਖਰਚਾ ਵੀ ਤੋਰਾਂਗੇ, ਪਰ ਸ਼ਰਤ ਇਹ ਆ ਵੀ ਆਪਣਾ ਧਰਮ ਛੱਡ ਦੇ। ਉਸ ਲੋੜਵੰਦ ਨੂੰ ਮਜਬੂਰਨ ਆਪਣਾ ਧਰਮ ਤਿਆਗਣਾ ਪੈਂਦਾ ਹੈ ਤੇ ਉਹ ਇਹਨਾਂ ਦੇ ਪਖੰਡਵਾਦ ਦਾ ਧਾਰਨੀ ਬਣਦਾ ਹੈ। ਪਰ ਸਿੱਖ ਜਦੋਂ ਕਿਸੇ ਦੀ ਮਦਦ ਕਰਦੇ ਆ, ਨਾ ਕਿਸੇ ਦਾ ਧਰਮ ਪੁੱਛਦੇ ਆ, ਜਾਤ ਪਾਤ ਕੁੱਲ ਕੁਝ ਨਹੀਂ ਪੁੱਛਦੇ, ਕਿਉਂਕਿ ਆਪਣੇ ਗੁਰੂ ਦੇ ਸਿਧਾਂਤ ਨੂੰ ਲੈ ਕੇ ਚੱਲਦੇ ਆ ਵੀ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਅੱਜ ਤੱਕ ਦੁਨੀਆ ਦੇ ਜਿਹੜੇ ਵੀ ਦੇਸ਼ ਤੇ ਮੁਲਕ ਤੇ ਭੀੜ ਪਈ, ਜਿੱਥੇ ਹੜ੍ਹ ਆਏ, ਕਾਲ ਪਿਆ, ਸਿੱਖਾਂ ਨੇ ਜਾ ਕੇ ਦੁਨੀਆ ਦੇ ਕੋਨੇ-ਕੋਨੇ ਵਿੱਚ ਉਹਨਾਂ ਬੰਦਿਆਂ ਦੀ ਬਾਂਹ ਫੜੀ, ਉੱਥੇ ਲੰਗਰ ਲਾਏ, ਉੱਥੇ ਮੈਡੀਕਲ ਕੈਂਪ ਚਲਾਏ, ਉੱਥੇ ਹਰ ਤਰ੍ਹਾਂ ਦੀ ਉਹਨਾਂ ਬੰਦਿਆਂ ਨੂੰ ਸਹੂਲਤ ਦਿੱਤੀ, ਪਰ ਕਿਸੇ ਦਾ ਧਰਮ ਨਹੀਂ ਪੁੱਛਿਆ ਵੀ ਤੁਸੀਂ ਕਿਹੜੇ ਧਰਮ ਦੇ ਜੇ, ਤੁਹਾਡੀ ਜਾਤ ਕਿਹੜੀ ਆ, ਤੁਹਾਡੀ ਕੁੱਲ ਕਿਹੜੀ ਆ, ਤੁਸੀਂ ਜੰਮੇ ਕਿੱਥੇ ਜੇ। ਕਿਉਂਕਿ ਸਿੱਖਾਂ ਦਾ ਗੁਰੂ ਇਹ ਸਿਧਾਂਤ ਦਿੰਦਾ ਹੈ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਇਸ ਸਿਧਾਂਤ ਨੂੰ ਲੈ ਕੇ ਸਿੱਖ ਚੱਲਦੇ ਆ। ਮੈਂ ਕਹਿੰਦਾ ਵੀ ਜੇਕਰ ਇਹਨਾਂ ਅਖੌਤੀ ਪਾਸਟਰਾਂ ਦੀ ਤਰ੍ਹਾਂ